ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਖੁਸ਼ ਰੱਖੇ ਤੇ ਤਰੱਕੀਆਂ ਬਖਸ਼ੇ। ਸਾਡਾ ਅੱਜ ਦਾ ਪ੍ਰੋਗਰਾਮ ਹੈ ਜੀ, ਆਪਾਂ ਚੱਲਾਂਗੇ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਲੈ ਵੀ ਸਿਮਰ ਕਹਿੰਦੀ ਵੀ ਪੈਂਥਰ ਨੂੰ ਜਾਣ ਲਈ ਖੁਰਾਕ ਪਾ ਕੇ ਜਾਣੀ ਆ। ਪੈਂਥਰ ਸਿੰਘ ਥੱਲੇ ਉਤਰ, ਟੇਬਲ ਤੋਂ ਥੱਲੇ ਉਤਰ। ਖੁਰਾਕ ਕਾਹਦੀ ਪੈਣ ਲੱਗੀ ਜਦੋਂ ਹੀ ਹੈ ਮਿੱਤਰੀਏ, ਖਾ ਲੈ ਪੁੱਤ। ਓਕੇ। ਅੱਜ ਮੌਸਮ ਦੇਖੋ ਮਿੱਤਰੋ ਕਿੰਨਾ ਸੋਹਣਾ ਹੈ, ਪੂਰੀ ਐਨ ਟਾਟਕੇ ਦੀ ਧੁੱਪ ਲੱਗੀ ਹੋਈ ਹੈ ਵਧੀਆ ਅੱਜ ਐਨ।
ਜੇ ਛੁੱਟੀ ਹੁੰਦੀ ਆਪਾਂ ਗੁਰਸ਼ਾਨ ਨੂੰ ਵੀ ਨਾਲ ਲੈ ਕੇ ਆਉਂਦੇ ਹਨਾ ਜੀ।
ਪਹਿਲਾਂ ਮੈਂ ਸੋਚਿਆ ਸੀਗਾ ਵੀ ਜਦੋਂ ਛੁੱਟੀ ਹੋਣੀ ਹੈ ਗੁਰਸ਼ਾਨ ਨੂੰ 2 ਵਜੇ, ਫਿਰ ਸਕੂਲ ਤੋਂ ਲੈ ਕੇ ਫਿਰ ਚੱਲਾਂਗੇ ਗੁਰਦੁਆਰਾ ਸਾਹਿਬ। ਫਿਰ ਸ਼ੁੱਕਰਵਾਰ ਦਾ ਦਿਨ ਆ, ਆਪਣਾ ਫਿਰ ਕੰਮ ਦਾ ਟਾਈਮ ਹੋ ਜਾਂਦਾ, ਇਸ ਕਰਕੇ ਵੀ ਆਪਾਂ ਫਿਰ ਇਕੱਲੇ ਹੀ ਚੱਲਦੇ ਹਾਂ। ਗੁਰਸ਼ਾਨ ਨੂੰ ਕੱਲ੍ਹ ਜਾਂ ਪਰਸੋਂ ਮੱਥਾ ਟਿਕਾ ਦਾਂਗੇ ਗੁਰਦੁਆਰਾ ਸਾਹਿਬ। ਦੇਖੋ ਮਿੱਤਰੋ ਜੋੜੇ ਘਰ ਹਾਲੇ ਤਾਂ ਸੰਗਤ ਆਈ ਜਾਂਦੀ ਹੈ ਜਾਈ ਜਾਂਦੀ ਹੈ, ਕਿਉਂਕਿ ਦੁਪਹਿਰ ਦਾ ਸਮਾਂ, ਸਾਰੇ ਮੁੰਡੇ ਸਾਰੇ ਕੰਮਾਂ ਤੇ ਗਏ ਵੇ ਹੋਣਗੇ। ਸ਼ਾਮ ਟਾਈਮ ਦੀਵਾਨ ਸਜਣਾ, ਸ਼ਾਮ ਟਾਈਮ ਸਾਰਾ ਹੀ ਪੰਡਾਲ ਅੰਦਰ ਭਰਿਆ ਹੋਊਗਾ ਪੂਰਾ ਐਨ। ਤੇ ਹੁਣ ਤਾਂ ਬਸ ਜਿਹੜੇ ਬੰਦੇ ਆਉਂਦੇ ਜਾਂਦੇ ਆ ਮੱਥਾ ਟੇਕ ਕੇ ਮੁੜ ਜਾਂਦੇ ਆ, ਜਿੱਦਾਂ ਆਪਾਂ ਆਏ ਆ ਮੱਥਾ ਟੇਕ ਕੇ ਆਪਾਂ ਮੁੜ ਜਾਣਾ ਹਨਾ।
ਹਾਂਜੀ ਹਾਂਜੀ।
ਲਿਆਂਦੀ ਮਠਿਆਈ?
ਹਾਂਜੀ।
ਲਓ ਵੀ ਆਪਾਂ ਡੱਬੇ ਮਿੱਤਰੋ ਤਿੰਨ ਲੈ ਲਏ ਆ, ਕਿਉਂਕਿ ਘਰ ਆਪਣੇ ਬੱਚੇ ਹੈਗੇ ਆ, ਗੁਰਸ਼ਾਨ ਵੀ, ਸਿੰਮੇ ਹੋਣੀ, ਦਵਿੰਦਰ ਹੋਣੀ, ਸਾਰੇ ਘਰੇ ਆ।
ਆਹ ਤਾਂ ਸ਼ੱਕਰਪਾਰੇ ਲਏ ਆ ਜੀ।
ਆਹ ਤੇ ਸ਼ੱਕਰਪਾਰੇ ਆਪਾਂ ਨੇ ਖੁਰਮੇ ਕਹਿੰਦੇ ਨੇ ਇਹਨੂੰ, ਤੇ ਉਹ ਵੀ ਮਿੱਠੇ ਹੀ ਹੁੰਦੇ ਖੁਰਮੇ ਦਾ।
ਹਾਂਜੀ, ਮਿੱਠੇ ਖੁਰਮੇ। ਹਾਂਜੀ।
ਤੇ ਇਹ ਹੈਗੀ ਆ ਕਲਾਕੰਦ ਦੀ ਬਰਫੀ, ਤੇ ਇੱਕ ਲੱਤੀ ਆਪਾਂ ਨੇ ਪੀਸਤਾ ਬਰਫੀ। ਤਿੰਨ ਡੱਬੇ ਲੈ ਲਏ ਕਿਉਂਕਿ ਬੰਦੇ ਆਪਣੇ ਖੁੱਲੇ ਡੁੱਲੇ ਖਾਣੇ ਵਾਲੇ ਸਾਰੇ।
ਹਾਂਜੀ।
ਟਾਈਮ 2:10 ਹੋ ਗਏ ਸੀ। ਮੈਂ ਲੱਗਦਾ ਮਾੜਾ ਫੋਨ ਗੁਰਸ਼ਾਨ ਨੂੰ, ਛੁੱਟੀ ਹੋ ਗਈ ਉਹਨਾਂ ਨੂੰ ਹਨਾ।
ਲਾਉਂਦੀ ਆ ਜੀ। ਹਾਂਜੀ।
ਹੁਣ ਟ੍ਰੈਫਿਕ ਬਹੁਤ ਹੁੰਦੀ ਯਾਰ, ਜਿਹੜਾ ਸਕੂਲ ਦਾ ਛੁੱਟੀ ਦਾ ਟਾਈਮ ਹੁੰਦਾ ਉਹ ਟਾਈਮ ਤਾਂ ਲਾਈਨਾਂ ਹੀ ਲਾਈਨ ਲੱਗੀ ਜਾਣੀ ਹੈ। ਟ੍ਰੈਫਿਕ ਤਾਂ ਰੋਮ ਦੇ ਵੈਸੇ ਨਹੀਂ ਮੁੱਕਦੀ ਹੈਗੀ, ਤੇ ਛੁੱਟੀ ਵਾਲੇ ਟਾਈਮ ਤੇ ਸਕੂਲ ਲੱਗਣ ਟਾਈਮ ਤਾਂ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਆ। ਮੈਂ ਇੱਕ ਦੋ ਵਾਰ ਟਰਾਈ ਵੀ ਕੀਤੀ ਹੈ, ਜਦੋਂ ਆਪਾਂ ਗੁਰਸ਼ਾਨ ਨੂੰ ਸਕੂਲ ਤੋਂ ਲੈ ਕੇ ਆਪਾਂ ਆਪਣੇ ਘਰ ਤੱਕ ਆਉਂਦੇ ਆ, ਟ੍ਰੇਨ ਦੇ ਵੀ ਉਹਨਾਂ ਪਹਿਲਾਂ ਆ ਜਾਂਦਾ। ਬੇਸ਼ੱਕ ਟ੍ਰੇਨ ਰਸਤੇ ਰੁਕਦੀ ਰੁਕਦੀ ਆਉਂਦੀ ਆ, ਪਰ ਗੱਡੀ ਦੀ ਲਾਈਨ ਨਹੀਂ ਟੁੱਟਦੀ ਹੈਗੀ। ਤੇ ਗੁਰਸ਼ਾਨ ਨੂੰ ਇੱਥੋਂ ਆਪਾਂ ਸਟੇਸ਼ਨ ਤੇ ਉਹਨੂੰ ਫੋਨ ਕਰ ਦੇ ਕਿ ਇੱਥੇ ਆ ਜੀ, ਵੀ ਪਾਪਾ ਤੈਨੂੰ ਇੱਥੋਂ ਉਠਾ ਕੇ ਲੈ ਜਾਣਗੇ, ਠੀਕ ਹੈ?
ਹਾਂਜੀ। ਠੀਕ ਹੈ ਜੀ। ਹੈਲੋ,
ਹੈਲੋ, ਹਾਂਜੀ ਅੰਮਾ।
ਹਾਂਜੀ ਪੁੱਤ, ਕਿੱਥੇ ਹੋ?
ਬਸ ਮੈਂ ਸਟੇਸ਼ਨ ਪਰ ਆ ਗਿਆ ਹੁਣ, ਟ੍ਰੇਨ ਚੜ੍ਹ ਜਾਣਾ, ਆ ਗਿਆ 20 ਮਿੰਟ ਤੱਕ।
ਠੀਕ ਹੈ ਬੇਟੇ, ਆ ਕੇ ਉੱਥੇ ਫੋਨ ਕਰ ਦਿਓ ਸਟੇਸ਼ਨ ਤੇ, ਠੀਕ ਹੈ ਪੁੱਤ, ਉੱਥੋਂ ਲੈ ਜਾਂਗੇ ਫਿਰ।
Okay okay.
Phone ਦੇਖੋ ਮਿੱਤਰੋ ਆਪਣਾ, ਇੱਥੋਂ ਵੀ ਤੇੜ ਆ ਗਈ ਤੇ ਇੱਥੋਂ ਵੀ ਤੇੜ ਆ ਗਈ। ਆਪਣਾ 16 ਫੋਨ ਹੈ ਨਵਾਂ ਸੀ ਮੇਰਾ, ਦੇਖ ਥੱਲੇ ਗਿਰ ਗਿਆ।
ਹਾਂਜੀ, ਟੁੱਟ ਗਿਆ।
ਹੋਰ ਕੀ ਆ ਦੇਖ, ਇਹ ਜਾ ਕੇ ਪਤਾ ਲੱਗੂ ਵੀ ਸਕਰੀਨ ਟੁੱਟੀ ਆ ਤਾਂ ਇਹਦੀ ਉੱਪਰੋਂ ਜਿਹੜੀ ਕੱਲੀ ਜਿਹੜਾ ਗਾਰਡ ਵੀ ਟੁੱਟੀ, ਇੱਥੋਂ ਲੱਗਦਾ ਚਮਕਦਾ ਨਾ ਟੁੱਟ ਗਿਆ ਹੁੰਦਾ ਜਿਵੇਂ।
ਹਾਂਜੀ। ਹਾਂਜੀ, ਇਹ ਤਾਂ ਖਾਸਾ ਟੁੱਟ ਗਿਆ।
ਚੱਲ ਤੂੰ ਐਂ ਕਰ, ਜਾ ਕੇ ਰੋਟੀ ਪਾਣੀ ਬਣਾਓ ਤੇ ਮੈਂ ਉਹ ਜਾ ਕੇ ਸ਼ਾਪ ਤੇ ਮੈਂ ਦਿਖਾ ਕੇ ਉਹਨੂੰ, ਠੀਕ ਹੈ?
ਠੀਕ ਹੈ ਜੀ।
ਜੇ ਗਾਰਡ ਪਿਆ ਮੈਂ ਗਾਰਡ ਵੀ ਹੁਣੇ ਲਵਾ ਦੇਣਾ ਮੈਂ।
ਓਕੇ ਜੀ। ਓਕੇ ਜੀ।
ਓਕੇ ਜੀ, ਓਕੇ।
ਓਕੇ ਜੀ।
Ecco brother, vedi un po' questo qua? Si è rotto qua, anche qua sotto.
Ok.
Vedi un po', solo, non è schermo, solo guardo.
È solo vetro sopra.
Solo vetro? Me lo cambi per favore.
Vai.
Mi levi questo qua.
<laughs> Hai capito?
Eh?
<laughs> Fai il video.
No, speriamo che quello, capito?
Ti guardo in diretta, facciamo.
Quando? Sì.
Speriamo, eh.
Meno male. Oddio mio. Meno male, guarda, però poco poco qua sì.
No, no, no.
Va bene.
È perfetto, guarda.
Metti uno bellissimo. ਇਹਦੇ ਕੋਲ ਮਿੱਤਰੋ ਉਹ ਵਾਲਾ ਨਹੀਂ ਹੈਗਾ ਜਿਹੜਾ ਆਪਾਂ ਨੇ ਆਪਣੇ 15 Pro Max ਤੇ ਲਵਾਇਆ ਸੀ ਨਾ, ਜਿਹੜਾ ਬਹੁਤ ਜ਼ਿਆਦਾ ਹਾਰਡ ਹੈ, ਸਟਰੋਂਗ ਹੈ। ਜਿਵੇਂ ਆਹ ਦੇਖੋ ਆਹ ਵਾਲਾ ਵੀ ਥੋੜੀ ਵਾਰ ਤੇ ਟੁੱਟਦਾ ਹੈਗਾ। ਇਹ ਆਹ ਵਾਲਾ ਕੋਈ ਹੈ ਨਹੀਂ, ਤੇ ਮੈਂ ਕਿਹਾ ਤੂੰ ਫਿਲਹਾਲ ਸਿੰਪਲ ਜਿਹਾ ਲਾ ਦੇ ਤੇ ਕਮ ਸੇ ਕਮ ਬਚਾਅ ਰਹੂਗਾ। ਵੀ ਜਿੱਦਣ ਆਪਾਂ ਚੱਲਾਂਗੇ ਮਾਰਕੀਟ ਦੇ ਵਿੱਚ, ਉਹ ਮਾਲ ਦੇ ਵਿੱਚ ਸ਼ਾਪ ਉਹ, ਉੱਥੋਂ ਫਿਰ ਆਪਾਂ ਜਾ ਕੇ ਫਿਰ ਉਹ ਦੂਆ ਲਵਾ ਕੇ ਲੈ ਕੇ ਆਵਾਂ ਜਿਹੜਾ ਮੈਂ ਟੁੱਟੇ ਨਾ, ਕਿਉਂਕਿ ਫੋਨ ਹੱਥੇ ਦੋ ਫੜੇ ਹੋਏ ਤੇ ਕਈ ਵਾਰੀ ਬਸ ਇੱਦਾਂ ਕਰਦੇ ਕਰਦੇ ਫੋਨ ਕਦੇ ਕਿਹੜਾ ਗਿਰ ਜਾਂਦਾ, ਕਦੇ ਕਿਹੜਾ ਗਿਰ ਜਾਂਦਾ। ਹਾਂਜੀ, ਤੁਸੀਂ ਕਿੱਥੇ ਬੜੇ ਬੈਠੇ ਬੂਸਟਰ ਦੇ ਵਿੱਚ ਹੈਂ? ਇਹ ਪੈਂਥਰੀ ਤੈਨੂੰ ਇੱਦਾਂ ਚੱਕ ਲਈ ਮੈਂ ਇੱਦਾਂ ਵਗੇ ਇੱਦਾਂ ਨਿਕਲੀ ਮੈਂ ਇੱਦਾਂ ਇੱਦਾਂ ਲੈ ਚੱਕ ਕੇ ਇੱਦਾਂ ਚੱਕ ਲਈ ਪੈਂਥਰੀ, ਚੱਕ ਲਈ ਪੈਂਥਰੀ, ਚੱਕ ਲਈ। ਹੈਂ, ਤੂੰ ਵੀ ਲਗੇ ਬੈਠੇ ਨੇ, ਤੈਨੂੰ ਕੁਝ ਕਹਿੰਦੇ ਕੋਈ? ਐਸੇ ਮੈਂ ਆ ਕਿੱਥੇ ਬੈਠੇ ਬੈਠੇ ਵਿੱਚ
ਹਾਂਜੀ। ਬਸ ਇਹ ਸੀ ਮੈਂ ਲਿਫਾਫਾ ਖੋ ਵੀ ਲਿਆ ਜੀ, ਫਿਰ ਮੰਗਣ ਲੱਗ ਗਈ ਆਪਣੀ ਖੱਦੀ ਦਾ ਲਿਫਾਫਾ ਮੈਨੂੰ।
ਹੈ? ਲੈ ਜਾ ਕੇ ਲੈ ਲੈ ਮੈਂ ਇੱਦਾਂ ਲੈ ਮੈਂ ਇੱਦਾਂ ਲੈ ਮੈਂ ਇੱਦਾਂ ਹੈ ਮੈਂ ਇੱਧਰ ਲੈ ਮੈਂ ਇੱਦਾਂ।
ਬਹੁਤ ਠੀਕ ਕਰਦੀ ਹੈ।
ਆ ਗਿਆ ਜੀ, ਆ ਜਾ ਪਾਪਾ ਜੀ ਪੁੱਤਰੀ ਆ ਗਈ, ਪਾਪਾ ਦੀ ਪੁੱਤਰੀ ਆ ਗਈ।
ਬੈਗ ਗਿਰ ਗਿਆ।
ਹੈ
ਬੈਗ ਗਿਰ ਗਿਆ।
ਹਾਂ ਪੁੱਤ, ਠੀਕ ਹੋ?
ਹਾਂਜੀ ਹਾਂਜੀ।
ਛੁੱਟੀ ਹੁਣ ਦੋ?
ਹੁਣ ਦੋ ਛੁੱਟੀਆਂ ਹੋਰ।
ਉਹ ਤੇਰਾ ਭਲਾ ਹੋਏ।
ਸਵੇਰੇ ਸਵੇਰੇ ਠੰਡ ਹੋ ਜਾਂਦੀ, ਆਉਂਦੇ ਆਉਂਦੇ ਗਰਮੀ ਲੱਗਣ ਲੱਗ ਜਾਂਦੀ ਆ।
ਸੋ ਕੋਟ ਪਾ ਕੇ ਜਾਏਗਾ। ਹਾਂ, ਵੈਰੀ ਗੁੱਡ।
ਹੂੰ।
ਸ਼ਾਮ ਨੂੰ ਖੋਲਦੇ ਕੋਟ ਫਿਰ, ਕਹਿੰਦੇ ਗਰਮੀ ਨੂੰ ਖੋਲਦੇ ਕਰ।
ਉਹ ਫਿਰ ਤੰਗ ਜਿਹਾ ਹੁੰਦਾ ਹੈ, ਤਿਲਕੀ ਜਾਂਦੇ ਲੱਕ ਤੋਂ ਵੀ ਐਂ ਬੰਦੇ ਆ।
ਹਾਂ, ਓਕੇ। ਤੈਨੂੰ ਮੁਬਾਰਕਾਂ ਪੁੱਤ ਬਾਬੇ ਨਾਨਕ ਜਨਮ ਦਿਨ ਦੀਆਂ।
ਕਿਆ? ਹਾਂਜੀ, ਤੁਹਾਨੂੰ ਵੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਤਨਾਮ ਸੱਚਾ ਪਾਤਸ਼ਾਹ। ਲੋ ਜੀ ਮਿੱਤਰੋ, ਆਪਾਂ ਨੇ ਵੀ ਘਰੇ ਗੁਰੂ ਨਾਨਕ ਪਾਤਸ਼ਾਹ ਦੀ ਜਨਮ ਦੀ ਖੁਸ਼ੀ ਵਿੱਚ ਘਰੇ ਦੀਪਮਾਲਾ ਕੀਤੀ, ਜਿੱਦਾਂ ਆਪਾਂ ਪੰਜਾਬ ਕਰਦੇ ਨਾ, ਬਿਲਕੁਲ ਉੱਦਾਂ ਹੀ ਸਿਮਰਨ ਨੇ ਸਾਰਾ ਇਵੈਂਟ ਕੀਤਾ। ਪੰਜ ਦੀਵੇ ਆਟੇ ਦੇ ਬਾਲ ਕੇ ਦੇਸੀ ਘੀ ਦੇ ਨਾਲ ਤੇ ਅਰਦਾਸ ਕਰ ਸੱਚੇ ਪਾਤਸ਼ਾਹ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਖੁਸ਼ੀਆਂ ਸਭ ਦੇ ਘਰਾਂ ਵਿੱਚ ਆਉਣ, ਖੁਸ਼ੀ ਖੇੜੇ ਆਵੇ, ਤਰੱਕੀਆਂ ਸਾਰੇ ਕਰਨ ਤੇ ਸਾਡੇ ਸਿੱਖ ਧਰਮ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ।
ਸੱਚੇ ਪਾਤਸ਼ਾਹ। ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਦੀਆਂ ਤੁਹਾਨੂੰ ਵੀ ਮੁਬਾਰਕਾਂ ਜੀ।
ਹਾਂਜੀ ਹਾਂ, ਤੁਹਾਨੂੰ ਪੁੱਤ ਮੁਬਾਰਕਾਂ ਜੀ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ।
ਲਓ ਜੀ, ਕਰੋ ਮੂੰਹ ਮਿੱਠਾ।
ਲਿਆਓ ਜੀ, ਅੱਧੀ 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 ਅੱਧੀ।
ਅੱਧੀ ਮੈਨੂੰ ਦੇ ਦਿਓ।
ਅੱਧੀ ਅੱਧੀ, ਪ੍ਰਸ਼ਾਦ ਤਾਂ ਥੋੜ੍ਹਾ ਥੋੜ੍ਹਾ ਹੁੰਦਾ ਸਾਰਿਆਂ ਦਾ। ਗੁਰਸ਼ਾਨ ਨੂੰ ਤਾਂ ਆਹ ਵਾਲੀ ਬਰਫੀ ਪਸੰਦ ਹੈ, ਕਹਿੰਦਾ ਮੈਂ ਕਦੇ ਆਖਿਆ ਮੇਰੀ, ਕਹਿੰਦਾ ਬਰਫੀ ਕਦੋਂ ਮੱਥਾ ਟੇਕਣਗੇ, ਕਹਿੰਦਾ
ਹਰੀ ਬਰਫੀ ਪਿਸਤੇ ਵਾਲੀ।
ਹਾਂਜੀ।
ਪਿਸਤੇ ਵਾਲੀ ਬਰਫੀ ਆ ਮੂੰਹ ਇਹ ਗੱਲਬਾਤ ਤਾਂ ਹੈ ਮੜੀ ਜੀ, ਹੈਨਾ।
ਹਾਂ ਹਾਂ ਹਾਂ।
ਤੇਰਾ ਕਿਆ ਹੋ ਗਿਆ, ਇੱਧਰ ਬੈਠਾ ਬਾਈ ਹੈ? ਇਹ ਪੈਂਥਰੀ ਆ ਦੇ ਬੰਦੋ ਕਿੱਥੇ ਜਿਹੜਾ ਬੈਠਾ ਖੂੰਜੇ 'ਚ, ਇਹ ਕਦੇ ਬੂਟੇ ਥੱਲੇ ਖਾਣੇ ਵੜ ਜਾਂਦਾ ਅੱਜ ਕਰੇ ਇੱਥੇ। ਤੇਰਾ ਕੀ ਹੋ ਗਿਆ ਹੈ ਪੈਂਥਰ? ਤੇਰਾ ਕੀ ਹੋ ਗਿਆ? ਇੱਧਰ ਆ ਜਾ। ਦੇਖ ਕਿੱਥੇ ਬੈਠਾ। ਛੱਡ ਛੱਡ ਤੈਨੂੰ, ਛੱਡ ਇਹਨੂੰ, ਛੱਡ ਇਹਨੂੰ, ਆ ਦੇਖ ਦੇਖੇ, ਛੱਡ ਇਹਨੂੰ, ਤੇਰਾ ਭਲਾ ਹੋਏ ਤੇਰਾ। ਇੱਥੇ
ਕੱਦਾ ਉੱਥੇ ਬੈਠਾ ਜੀ ਪਹਿਲਾਂ।
ਹੈ ਅੱਜ ਤੇ ਵੀ ਨੌ ਮਾਰ ਚੱਕੀ।
ਕੱਦਾ ਉੱਥੇ ਬੈਠਾ ਸੀ ਪਹਿਲਾਂ। ਹਾਂਜੀ।
ਚੱਕੀ ਉੱਪਰ ਆ ਦੇ।
ਤੇ ਮਾਰਿਆ ਹੋਣਾ।
ਤੇਰਾ ਭਲਾ ਹੋਏ, ਵਿੱਚ ਗੜਾ ਤਾ ਓਏ। ਸ਼ਰਾਰਤੀ ਸ਼ਰਾਰਤੀ ਹੈ। ਹੂੰ ਹੂੰ।
Buonasera.
Buonasera. ਕਿਦਾਂ ਕਿ ਸਾਹਿਬ ਬੜਾ ਇਕੱਠਾ ਹੋਈ ਜਾਂਦੇ।
ਬਹੁਤ ਜੀ ਠੰਡੇ ਬਹੁਤ ਹੈ।
ਅੱਜ ਠੰਡ ਆ ਨਾ, ਮੁੰਡੇ ਮੌਂਕਲੇ ਰੱਜ ਪਾਇਆ, ਠੰਡ ਠੰਡ
ਹੈਂ ਠੰਡ
ਉਹ ਮੌਕਲੇ ਪਾ ਕੇ ਵੀ ਠੰਡ ਲੱਗਦੀ ਤੈਨੂੰ ਹੈ?
ਜੀ ਕਹਿੰਦੇ ਆ।
ਹੈ। ਹਾਂ, ਸਹੀ ਗੱਲ ਆ, ਜਿੰਨੇ ਪੈਸੇ ਲੱਗੇ ਨੇ ਠੰਡ ਤਾਂ ਲੱਗਣੀ ਚਾਹੀਦੀ।
ਐਡੀ ਮੋਟੀ ਕੋਟੀ।
ਹਾਂ,
ਸਹੀ ਗੱਲ ਹੋਰ ਕਿਆ ਹੈ।
ਹਾਂ।
ਐਨੇ ਫੈਨ ਲਾਉਣ ਲੱਗੇ ਬੰਦੇ ਨੂੰ ਗਰਮੀ ਆ ਜਾਂਦੀ ਆ।
ਸਹੀ ਗੱਲ।
ਹੋਰ
ਨਹੀਂ, ਪਰ ਇਹਦਾ ਮੇਰੇ ਹਿਸਾਬ ਨਾਲ ਮੌਸਮ ਲੰਘ ਗਿਆ ਹੁਣ। ਹੁਣ ਨਹੀਂ ਨਹੀਂ, ਪੂਰੀਆਂ ਬਾਹਾਂ ਵਾਲੇ ਦਾ ਆ ਗਿਆ।
ਲੈ ਐਵੇਂ ਲੰਘ ਗਿਆ। ਲੈ ਆਇਆ ਹੀ ਅੱਜ, ਕੱਲ ਤਾਂ ਠੰਡ ਸ਼ੁਰੂ ਹੋਈ ਹੈ।
ਸਹੀ ਗੱਲ ਹੈ, ਇਹ ਵੀ ਗੱਲ ਪੱਕੀ ਹੈ ਜੀ।
ਹਾਂ।
ਗੱਲ ਸਾਹਿਬ ਸਹੀ ਬੋਲ ਰਹੇ ਆ।
ਨਹੀਂ ਨਹੀਂ, ਜਿਹੜੀ ਚੀਜ਼ ਤੇ ਪੈਸੇ ਲੱਗੇ ਹੋਣ ਉਹਨਾਂ ਦੀ ਰੁੱਤ ਕਦੇ ਵੀ ਨਹੀਂ ਜਾਂਦੀ, ਉਹ ਸਦਾ ਬਹਾਰ ਆ।
ਸਹੀ ਗੱਲ ਹੈ। ਇਹਦਾ ਭਾਵੇਂ ਅਲਮਾਰੀ ਪਈ ਹੋਵੇ ਤਾਂ ਹੀ ਬੰਦੇ ਨੂੰ ਗਰਮੀ ਲੱਗੀ ਜਾਂਦੀ ਆ
ਹਾਂ
ਹਾਂ।
ਵੀ ਪਈ ਆ, ਬਸ ਪੈਸੇ ਲੱਗੇ ਹੋਏ ਆ।
ਭਾਈ, ਹਾਂ ਬਸ ਪੈਸੇ ਲੱਗੇ।
ਠੀਕ ਹੈ ਨੀ?
ਨਹੀਂ।
ਇਹ ਉਹ ਕਹਿੰਦੇ ਨਹੀਂ ਹੁੰਦੇ ਸੋਨੇ ਦੀ ਟੂਮੇ ਆ ਇਹ ਇੱਕ ਤਰ੍ਹਾਂ ਦੀ।
ਸਹੀ ਗੱਲ ਹੈ। ਹੋਰ ਚੜ੍ਹਦੀ ਕਲਾ ਵਧੀਆ।
ਬਹੁਤ ਵਧੀਆ ਜੀ।
ਦਵਿੰਦਰ ਸਿੰਘ
ਹੈਂ ਉਹ ਰੈਸਟ ਕਰਦਾ ਜੀ।
ਮੈਂ।
ਥੱਕ ਜਾਂਦੇ ਆ ਨਾ, ਕੰਮ ਹਾਰਡ ਹੈ ਕਾਫੀ ਤੁਹਾਡਾ।
ਹੈਂ ਨਹੀਂ, ਚੱਕ ਲਾਂਗੇ ਕੋਈ ਨਾ।
ਟਾਈਮ ਹੁਣ 10:30 ਹੋ ਗਏ ਮਿੱਤਰੋ। ਤੇ ਬਾਕੀ ਇਧਰ ਆ ਦੇਖੋ, ਪਹਿਲਾਂ ਮੁੰਡੇ ਬੋਡੀ ਦੇਖੋ। ਅਨੂ ਭਾਈ ਤੇਰੇ muscolo ਆ ਦੇਖੋ, ਇਧਰ ਪੈਂਦੀ ਹੈ ਕੁਕੜੀ ਹੈ। ਸਹੀ ਗੱਲ ਆ। ਦੇਖੋ ਇਧਰ, ਇਹ ਮੁੰਡਾ ਕ੍ਰਿਕਟ ਦਾ ਪਲੇਅਰ ਵੀ ਆ, ਜੋ ਕ੍ਰਿਕਟ ਨੂੰ ਇਹਦੀ ਬਹੁਤ ਸਪੀਡ ਹੈ, ਬੋਲਿੰਗ ਬਹੁਤ ਵਧੀਆ ਕਰਾਉਂਦਾ ਹੈ।
Sì, giocare cricket.
Quando fai bowling?
E un spinner e 89 o 90 km per hour.
Sì. 89?
89 o 90 per hour.
90 ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਬਾਲ ਗੇਰਦਾ, ਇੰਨੀ ਸਪੀਡ ਮੁੰਡੇ ਜਾਨ ਚ। ਇਹ ਜਿਹੜੇ ਮਾੜੀ ਮਾੜੀਆਂ ਬਾਹਾਂ ਹੈ ਨਾ, ਇਹ ਨਾ ਦੇਖਿਓ ਵੀ ਸੁੱਕੇ ਸੁੱਕੀਆਂ ਬਾਹਾਂ ਏ, ਇਹ ਡੋਲੇ ਜਾਨ ਬਹੁਤ ਹੈ, ਬਹੁਤ ਭਗਾ ਕੇ ਬਾਲ ਮਾਰਦਾ। ਤੇ ਬਾਕੀ ਅੱਜ ਇਹਨੂੰ ਨੇ ਜਾਣਾ ਹੈ ਫੇਸ ਦੇ ਉੱਪਰ। ਪਰ ਉਹਦੇ compleanno ਸੀ, compleanno?
Sì, mio amico.
ਅੱਜ ਜਿਹੜੇ ਦੋਸਤ ਦਾ compleanno ਹੈ, compleanno ਹੁੰਦਾ ਵੀ ਬਰਥਡੇ ਪਾਰਟੀ ਆ। ਤੇ ਕੰਮ ਕਰ ਆਪਾਂ ਨੇ ਨਿਬੇੜ ਤਾਂ ਲਗਭਗ ਆਪਣਾ ਫਿਨਿਸ਼ ਹੋ ਗਿਆ ਤੇ ਮੁੰਡਾ ਹੁਣ ਬਰਥਡੇ ਪਾਰਟੀ ਚੱਲੇ ਆ। ਪੀਸੇ ਲੈ ਕੇ ਜਾਣੇ?
Sì.
Porti pizze?
Sì, portoghese.
Birthday party? Birthday party porti pizze o mangi là?
Sì, Mangi là, con il mio amico.
<laughs> ਥੋੜੀ ਨਾ ਮਤਲਬ ਵੀ ਹਾਲੇ ਇੰਗਲਿਸ਼ ਪਰਫੈਕਟ ਬੋਲਣ ਨੂੰ ਥੋੜੀ ਇਟਾਲੀਅਨ ਥੋੜੀ ਪ੍ਰੋਬਲਮ ਹੈ। ਇਟਾਲੀਅਨ ਤੇ ਨੂੰ poco poco parla, no?
Sì, un po'.
ਥੋੜੀ ਇਟਾਲੀਅਨ ਘੱਟ ਬੋਲਦਾ ਹੈ ਤੇ ਹਿੰਦੀ ਤੇ ਬਿਲਕੁਲ ਵੀ ਨਹੀਂ ਬੋਲਦਾ ਹੈਗਾ। Vuoi cambiare? ਤੇ vai, va bene?
Sì, Va bene, grazie.
Bravo. ਆ ਦੇਖੋ ਇਧਰ, Lui va alla festa e con le pizze di Calabrisella. Eh? Perché ridi?
Niente.
<laughs> Io ਸੰਗਦਾ ਬਹੁਤ ਤੁਹਾਨੂੰ perché sempre sei timido, no?
Sì. Uh,
ਹਾਂ
happy work, happy life.
<laughs> ਯਾ ਬਸ ਸਹੀ ਗੱਲ ਹੈ। ਹਾਂਜੀ, ਨਿਬੇੜਦਾ ਹੀ ਕੰਮ।
ਹਾਂਜੀ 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 ਚਲੋ।
ਚੱਲੀਏ ਫਿਰ ਆਪਾਂ ਵੀ। ਲੈ ਮਿੱਤਰੋ, ਆਪਾਂ ਵੀ ਚੱਲਦੇ ਹਾਂ ਘਰ ਨੂੰ। ਤੇ ਬਾਕੀ ਜਾਂਦੇ ਜਾਂਦੇ ਆਪਾਂ ਤੁਹਾਨੂੰ ਇੱਕ ਕਮੈਂਟ ਦਾ ਜਵਾਬ ਦੇ ਕੇ ਜਾਂਦੇ ਹਾਂ। ਆਪਣੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ, ਕਹਿੰਦੇ ਸੀ ਵੀ ਇਟਲੀ ਦਾ ਟੂਰਿਸਟ ਵੀਜ਼ਾ ਮਿਲ ਜਾਂਦਾ ਹੈ ਜੀ ਵੀਰ ਜੀ, ਕੋਸਟ ਕਿਤਨੀ ਆ ਜਾਂਦੀ ਹੈ ਜੀ? ਗੱਲ ਇੱਦਾਂ ਵੀ ਇਟਲੀ ਦਾ ਟੂਰਿਸਟ ਵੀਜ਼ਾ ਵੀ ਜੀ ਮਿਲ ਜਾਂਦਾ ਹੈ, ਡਿਪੈਂਡ ਹੈ ਵੀ ਤੁਸੀਂ ਕਿਹੜੇ ਮੋਟਿਵ ਉੱਤੇ ਅਪਲਾਈ ਕਰਨਾ ਚਾਹੁੰਦੇ ਹੋ ਨਾ। ਇੱਥੋਂ ਕਿਸੇ ਨੇ ਭੇਜਣਾ, ਕਿਸੇ ਦੀ ਬਰਥਡੇ ਪਾਰਟੀ ਹੋਵੇ ਵੱਡੇ ਲੈਵਲ ਦੀ, ਵਿਆਹ ਹੋਵੇ ਜਾਂ ਕਈ ਵਾਰ ਕੋਈ ਪ੍ਰੈਗਨੈਂਸੀ ਦਾ ਕੇਸ ਹੁੰਦਾ ਹੈ, ਇੱਦਾਂ ਦੇ ਕੇਸਾਂ ਦੇ ਵਿੱਚ ਟੂਰਿਸਟ ਵੀਜ਼ਾ ਮਿਲ ਜਾਂਦਾ ਹੈ। ਕੋਸਟ ਵੀ ਬਹੁਤੀ ਜ਼ਿਆਦਾ ਨਹੀਂ ਆਉਂਦੀ ਹੈਗੀ, ਇੱਕ ਮਾਰਕਾ ਦੀ ਬੋਲੋ ਲੱਗਦੀ ਹੈ ਤੇ ਬਾਕੀ ਜਿਹੜਾ ਵਕੀਲ ਕਮਰਸ਼ੀਅਲਿਸਟ ਆਪਣੇ ਕੰਮ ਨੂੰ ਗਾਹਾਂ ਵਾਲਾ ਵੀ ਹੈਂਡਲ ਕਰਦਾ, ਪੇਪਰ ਵਰਕ ਕਰਦਾ, ਉਹਦੇ ਉੱਪਰ ਡਿਪੈਂਡ ਹੈ ਵੀ ਉਹ ਕਿੰਨਾ ਪੈਸਾ ਲੈਂਦਾ। ਤੇ ਪਲੱਸ ਬਾਕੀ ਇੰਡੀਆ ਜਾਣ ਤੋਂ ਬਾਅਦ ਜਿਹੜੇ ਏਜੰਟ ਨੇ ਵੀਜ਼ਾ ਵਗੈਰਾ ਲਵਾਉਣਾ ਸਾਰੀ ਉਹਦੇ ਉੱਪਰ ਡਿਪੈਂਡ ਹੈ ਵੀ ਉਹ ਕਿੰਨੇ ਪੈਸੇ ਵਿੱਚ ਵੀਜ਼ਾ ਲਵਾਉਂਦਾ ਹੈ। ਬਹੁਤਾ ਜ਼ਿਆਦਾ ਕੋਸਟਲੀ ਨਹੀਂ ਹੁੰਦਾ, ਬਸ ਇਹ ਹੈ ਵੀ ਡਾਕੂਮੈਂਟ ਪ੍ਰੋਪਰ ਵਧੀਆ ਤਰੀਕੇ ਤਿਆਰ ਕੀਤੇ ਹੋਣ, ਵੀਜ਼ਾ ਲੱਗ ਜਾਂਦਾ ਹੈ। ਤੇ ਬਾਕੀ ਇਹਦੇ ਨਾਲ ਆਪਣੇ ਵਲੌਗ ਦੇ ਇੱਥੇ ਆਪਾਂ ਮਿੱਤਰੋ ਐਂਡ ਕਰਦੇ ਹਾਂ। ਤੇ ਤੁਹਾਨੂੰ ਇੱਕ ਵਾਰੀ ਫੇਰ ਸਾਡੇ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ।
ਪ੍ਰਮਾਤਮਾ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ, ਖੇੜੇ ਲੈ ਕੇ ਆਵੇ ਤੇ ਸਾਰੇ ਜਾਣੇ ਤਰੱਕੀਆਂ ਕਰਨ, ਅਸਮਾਨ ਨੂੰ ਛੂਹਣ, ਸਾਰਿਆਂ ਦੀਆਂ ਤਰੱਕੀਆਂ ਬੁਲੰਦੀਆਂ ਤੇ ਜਾਣ ਸਾਰੇ। ਤੇ ਸਾਡੀਆਂ ਦੁਆਵਾਂ ਸਾਰਿਆਂ ਦੇ ਨਾਲ ਨੇ। ਪ੍ਰਮਾਤਮਾ ਕਰੇ ਚੜ੍ਹਦੀ ਕਲਾ ਵਿੱਚ ਰਹੋ। ਕੱਲ੍ਹ ਨੂੰ ਮਿਲਾਂਗੇ ਸਵੇਰੇ ਸੋਹਣੇ ਵਲੌਗ ਦੇ ਵਿੱਚ। ਜੇ ਅੱਜ ਦਾ ਵਲੌਗ ਪਸੰਦ ਆਇਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚੈਨਲ ਸਬਸਕ੍ਰਾਈਬ ਵੀ ਹਾਲੇ ਤੱਕ ਨਹੀਂ ਕੀਤਾ। ਸਵੇਰੇ ਮਿਲਦੇ ਹਾਂ ਸੋਹਣੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।